ਸਤਿ ਸ਼੍ਰੀ ਅਕਾਲ ਜੀ। ਮੈਂ ਪਿੰਡ ਭਵਾਨੀਪੁਰ, ਜ਼ਿਲ੍ਹਾ ਕਪੂਰਥਲਾ ਤੋਂ ਮੌਜੂਦਾ ਸਰਪੰਚ ਚਰਨਜੀਤ ਬਾਜਵਾ। ਮੈਂ ਆਪਣੇ ਵੱਲੋਂ ਔਰ ਆਪਣੀ ਗ੍ਰਾਮ ਪੰਚਾਇਤ ਵੱਲੋਂ special news channel news Punjabi channel ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਪਿੰਡ ਭਵਾਨੀਪੁਰ ਵਿੱਚ ਪੰਚਾਇਤ ਦੀ ਇੰਟਰਵਿਊ ਵਾਸਤੇ ਪਹੁੰਚੇ ਹਨ। ਮੈਂ ਪਿਛਲੇ ਪੰਜ ਸਾਲ ਵੀ ਸਰਪੰਚੀ ਕੀਤੀ ਔਰ ਪਲੱਸ ਹੁਣ ਪਿੰਡ ਦੇ ਸਾਥ, ਨਗਰ ਦਾ ਸਾਥ, ਭਰਵਾਂ ਹੁੰਗਾਰਾ ਮਿਲਿਆ ਲੋਕਾਂ ਦਾ ਔਰ ਮੈਂ ਦੁਬਾਰਾ ਸਰਪੰਚੀ ਵਾਸਤੇ ਜਿੱਤ ਹਾਸਲ ਕੀਤੀ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਪੂਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੇਰੇ ਕੀਤੇ ਹੋਏ ਕੰਮਾਂ ਦੀ ਕਦਰ ਕੀਤੀ ਔਰ ਮੇਰੀ ਮਿੱਠੜੀ ਜ਼ੁਬਾਨ ਦੀ ਕਦਰ ਕੀਤੀ। ਮੇਰੇ ਬੋਲਬਾਣੀ ਉੱਤੇ ਔਰ ਮੇਰੇ ਕੀਤੇ ਹੋਏ ਕੰਮਾਂ ਤੇ ਹੀ ਮੈਨੂੰ ਲੋਕਾਂ ਨੇ ਵੋਟ ਪਾ ਕੇ ਭਰਵਾਂ ਹੁੰਗਾਰਾ ਦਿੱਤਾ ਔਰ ਮੈਂ ਆਪਣੇ ਵਿਰੋਧ ਦੇ ਵਿੱਚ ਖੜੇ ਸਰਪੰਚ ਸਾਹਿਬ ਨੂੰ ਡੇਢ ਸੌ ਪਲੱਸ ਵੋਟ ਨਾਲ ਹਰਾ ਕੇ ਦੁਬਾਰਾ ਸਰਪੰਚ ਬਣਿਆ। ਮੈਂ ਪ੍ਰਮਾਤਮਾ ਅੱਗੇ ਫਰਿਆਦ ਕਰਦਾ, ਦੁਆ ਕਰਦਾ ਸਾਰੀ ਨਗਰ ਪੰਚਾਇਤ ਵੱਲੋਂ ਔਰ ਆਪਣੇ ਵੱਲੋਂ ਕਿ ਮੈਂ ਪਿਛਲੇ ਸਾਲ ਜੋ ਪਿਛਲੇ ਪੰਜ ਸਾਲ ਵਿ- ਪਿੰਡ ਦਾ ਵਿਕਾਸ ਕੀਤਾ, ਮੈਂ ਉਸ ਤੋਂ ਵੀ ਵੱਧ ਤੋਂ ਵੱਧ ਵਿਕਾਸ ਕਰਾਂ ਤਾਂ ਜੋ ਸਾਡੀ ਪੰਚਾਇਤ ਤੋਂ ਨਗਰ ਔਰ ਲਾਗਲੇ ਪਿੰਡਾਂ ਵੀ ਨਾਮ ਲੈਣ ਕਿ ਭਵਾਨੀਪੁਰ ਸਰਪੰਚ ਨੇ ਔਰ ਪੰਚਾਇਤ ਨੇ ਬਹੁਤ ਵਧੀਆ ਕੰਮ ਕੀਤੇ ਹਨ। ਮੈਂ ਆਉਣ ਵਾਲੇ ਦਿਨਾਂ ਵਿੱਚ ਜੋ ਮੇਰੇ ਕੰਮ ਰਹਿੰਦੇ ਹਨ, ਯਾਨੀ ਕਿ ਮੈਂ ਪਿਛਲੇ ਪੰਜ ਸਾਲ ਪਿੰਡ ਦੇ ਵਿਕਾਸ ਨੱਬੇ ਪਰਸੈਂਟ ਅੱਸੀ ਪਰਸੈਂਟ ਮੈਂ ਕੰਮ ਕੀਤੇ ਆ, ਜੋ ਰਹਿੰਦੇ ਦਸ ਵੀਹ ਪਰਸੈਂਟ ਨੇ, ਮੈਂ ਆਪਣੀ ਇਮਾਨਦਾਰੀ ਨਾਲ ਉਹ ਕੰਮ ਕਰਾਂਗਾ ਔਰ ਵਿਕਾਸ ਕਰਾਂਗਾ।
ਹਾਂਜੀ, ਪਹਿਲਾਂ ਤਾਂ ਮੈਂ ਜੀ Special News channel ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਵਕਤ ਕੱਢ ਕੇ ਸਾਡੇ ਗ੍ਰਹਿ ਪਿੰਡ ਭਵਾਨੀਪੁਰ ਵਿਖੇ ਸਰਦਾਰ ਚਰਨਜੀਤ ਸਿੰਘ ਜੀ ਬਾਜਵਾ ਸਰਪੰਚ ਮੌਜੂਦਾ, ਉਹਨਾਂ ਦੇ ਘਰ ਆ ਕੇ ਸਾਡੀ ਪੰਚਾਇਤ ਦੀ ਇੰਟਰਵਿਊ ਵਗੈਰਾ ਲਈ। ਤਾਂ ਅਸੀਂ ਤਾਂ ਇਹ ਕਹਾਂਗੇ, ਸਰਪੰਚ ਸਾਹਿਬ ਨੇ ਪੰਜ ਸਾਲ ਪਹਿਲਾਂ ਵੀ ਕੰਮ ਤਹਿ ਦਿਲੋਂ ਤਨੋਂ ਮਨੋਂ ਹੋ ਕੇ ਕੰਮ ਕੀਤੇ ਨੇ ਤੇ ਅੱਗੋਂ ਵੀ ਇਹਨਾਂ ਨੇ ਤਨੋਂ ਮਨੋਂ ਹੋ ਕੇ ਕਰਨੇ ਨੇ। ਅੱਸੀ ਪਰਸੈਂਟ ਕੰਮ ਸਰਪੰਚ ਸਾਹਿਬ ਪਿਛਲੇ ਪੰਜ ਸਾਲਾਂ 'ਚ ਕਰ ਚੁੱਕੇ ਨੇ, ਜਿਹੜੇ ਵੀਹ ਪਰਸੈਂਟ ਕੰਮ ਰਹੇ ਨੇ, ਇਹ ਵੀ ਇਹਨਾਂ ਨੇ ਆਪਣੇ ਤਹਿ ਦਿਲੋਂ ਹੋ ਕੇ, ਤਨੋਂ ਮਨੋਂ ਹੋ ਕੇ, ਨਗਰ ਪੰਚਾਇਤ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਰਲ ਕੇ ਇਹਨਾਂ ਨੇ ਇਹ ਵੀ ਨਿਬੇੜੇ ਚਾੜਨੇ ਨੇ। ਤਾਂ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਮੈਂ ਰਮੇਸ਼ ਕੁਮਾਰ, ਪਿੰਡ ਭਵਾਨੀਪੁਰ ਦਾ ਵਸਨੀਕ ਹਾਂ ਤੇ ਬਹੁਤ ਵਧੀਆ ਸਰਪੰਚ ਸਾਹਿਬ ਤੇ ਸਾਨੂੰ ਮਾਣ ਹੈ ਤੇ ਇਹ ਸਾਡੀ ਸ਼ਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਵਿੰਦਰ ਸਿੰਘ ਵਿੱਕੀ, ਪੰਜ ਨੰਬਰ ਵਾਰਡ ਤੋਂ ਇਲੈਕਸ਼ਨ ਲੜਿਆ ਹੈ ਜੀ। ਪੰਜ ਨੰਬਰ ਵਾਰਡ ਤੋਂ ਪਹਿਲਾਂ ਸਾਡੇ ਪਾਪਾ ਜੀ ਮੈਂਬਰ ਹੈ, ਇਹਨਾਂ ਨੇ ਮੈਨੂੰ ਆਪਣੀ ਸੀਟ ਦਿੱਤੀ ਹੈ। ਇਹਨਾਂ ਦੀ ਸੀਟ ਤੋਂ ਮੈਂ ਇਲੈਕਸ਼ਨ ਜਿੱਤਿਆ ਸਰਪੰਚ ਸਾਹਿਬ ਦੇ ਆਸ਼ੀਰਵਾਦ ਦੀ ਬਦੌਲਤ। ਸਾਡੇ ਸਰਪੰਚ ਸਾਹਿਬ ਨੇ ਪੰਜ ਸਾਲ ਬਹੁਤ ਵਿਕਾਸ ਕੀਤਾ ਪਿੰਡ ਦੇ ਵਿੱਚ। ਅੱਸੀ ਪਰਸੈਂਟ ਨੱਬੇ ਪਰਸੈਂਟ ਨੇ ਪੂਰੇ ਪਿੰਡ ਦਾ ਵਿਕਾਸ ਕਰਿਆ ਜੀ। ਜਿਹੜਾ ਦਸ ਪਰਸੈਂਟ ਵਿਕਾਸ ਰਹਿੰਦਾ, ਸਾਡੀ ਵਾਰਡ ਦਾ ਵੀ ਜੋ ਕੰਮ ਰਹਿੰਦਾ, ਉਹ ਇਹਨਾਂ ਨੇ ਐਤਕੀ ਕਰਾ ਹੀ ਦੇਣਾ ਜੀ ਇਹ ਪੰਜਾਂ ਸਾਲਾਂ ਦੇ ਵਿੱਚ।